ਤੁਹਾਡਾ ਸਹੀ ਹੈ। ਸਾਨੂੰ ਉਹ ਆਏ ਤੇ ਸਾਨੂੰ ਪਤਾ ਕੀ ਕਹਿੰਦੇ ਲਿਖ ਕੇ, ਕਹਿੰਦੇ ਐ ਲਿਖ ਦੋ ਉਹਦੇ ਪੇਪਰ ਦੇ ਵਿੱਚ ਵੀ ਬੰਦਾ ਥੋ- ਥੋ- ਸਾਡਾ ਸੀਰੀਅਸ ਆ, ਵੀ ਬਚਣ ਦੇ ਚਾਂਸ ਘੱਟ ਨੇ ਤੇ ਇਹਨੂੰ ਅਸੀਂ ਓਪੀਡੀ ਦੇ ਵਿੱਚ ਆਪਰੇਟ ਲਈ ਜਾਣ ਦੀ ਉਹ ਦਿੰਨੇ ਆ ਸਾਈਨ ਕਰਕੇ। ਅਸੀਂ ਉਹ ਚੀਜ਼ ਦਿੱਤੀ ਨਹੀਂ। ਇਹਨਾਂ ਨੇ ਸਾਨੂੰ ਪਹਿਲਾਂ ਹੀ ਇਹ ਗੱਲ ਕਹਿਤੀ ਸੀ ਤੇ ਜਦੋਂ ਸਵੇਰੇ ਅਸੀਂ ਇਹਨਾਂ ਨੂੰ ਪੁੱਛਦੇ ਆ, ਹਾਂ, ਇੱਕ ਸੌ ਇੱਕ ਪਰਸੈਂਟ।
ਤੇ ਪਹਿਲਾਂ ਇਹਨਾਂ ਨੇ ਕਹਿਤਾ ਸੀ ਸਹੀ ਹੈ।
ਜਦੋਂ ਟਾਂਕੇ ਲਾਏ ਨੇ, ਉਦੋਂ ਸੱਤ ਅੱਠ ਘੰਟੇ ਬਾਅਦ ਇਹਨਾਂ ਨੇ ਕਿਹਾ ਵੀ ਗੁਰਦੇ ਦੇ ਵਿੱਚ ਪ੍ਰੋਬਲਮ ਆ, ਇਹ ਪੈਸੇ ਖਾਣ ਕਰਕੇ ਕੀਤਾ।
ਇੱਕ ਆ ਭੈਣ ਨੇ ਕਿਹਾ, ਇੱਕ ਇਹਨਾਂ ਨੇ ਕਿਹਾ ਕਿ ਤਿੰਨ ਘੰਟੇ ਖੋਲ ਕੇ ਪਿਆ ਰਿਹਾ, ਉਹ ਤੋਂ ਪਹਿਲਾਂ ਹੈ।
ਸਾਡਾ ਬੰਦਾ ਬੋਲ ਰਿਹਾ ਸੀ। ਹਾਂ, ਤੁਹਾਨੂੰ ਜਦ ਸੀਐਮ ਆ ਗਿਆ, ਜਿੰਨੇ ਡਾਕਟਰ ਸੀ ਸਾਰੇ ਤਾਂ ਉਹਦੇ ਦਾਲੇ ਹੋ ਗਏ।
ਬਾਰਾਂ ਤੇਰਾਂ ਡਾਕਟਰ ਸੀਐਮ ਨਹੀਂ ਵਗੇ।
ਇਹਦੇ ਕੋਲ ਕੋਈ ਡਾਕਟਰ ਨਹੀਂ ਸੀ। ਇਹਨੂੰ ਆਪਰੇਟ।
ਇੱਕ ਗੱਲ ਲਈ ਬੈਠੇ ਹਾਂ ਤੁਹਾਡੇ ਸਾਹਮਣੇ, ਜੋ ਗੁਰਸੇਵਕ ਨਾਲ ਹੋਇਆ। ਗੁਰਸੇਵਕ, ਮੈਂ ਉਸ ਬੱਚੇ ਦਾ ਨਾਮ ਲੈ ਰਿਹਾ ਜਿਹਨੂੰ ਕੱਲ ਰਾਤ ਦੇਰ ਰਾਤ, ਅੱਧੀ ਰਾਤ ਨੂੰ ਕੁਝ ਪ੍ਰਵਾਸੀਆਂ ਨੇ ਅਟੈਕ ਕਰਕੇ ਮਾਰਿਆ। ਦੁੱਖ ਦੀ ਗੱਲ ਕੀ ਹੈ ਕਿ ਉਦੋਂ ਤੱਕ ਉਹ ਵਿਚਾਰਾ ਗਿਆ ਨਹੀਂ ਸੀ ਇਸ ਦੁਨੀਆ ਤੋਂ। ਉਹਦੀ ਐ ਕਰਕੇ ਕਿਰਚ ਮਾਰੀ, ਘੁਮਾਈ, ਬਾਹਰ ਕੱਢੀ ਤੇ ਉਸ ਤੋਂ ਬਾਅਦ ਉਹ ਖੁਦ ਤੁਰ ਕੇ ਚੱਲ ਕੇ ਆਪਦੇ ਦੋਸਤਾਂ ਨਾਲ ਇਸ ਹਸਪੀਟਲ ਚ ਆਇਆ। ਐਂ ਕਿਹਾ, ਐਂ ਹੋਇਆ ਭੈਣ ਜੀ?
ਆਪ ਤੁਰ ਕੇ ਆਇਆ।
ਉਹਨਾਂ ਦੇ ਸਿਸਟਰ ਨੇ, ਮਾਸੀ ਜੀ ਦੀ ਬੇਟੀ ਨੇ, ਮਾਸੀ ਜੀ ਦੀ ਬੇਟੀ ਹੈ ਔਰ ਉਹ ਕੱਲਾ ਮੁੰਡਾ ਸੀ। ਉਹ ਐਗਜ਼ੈਕਟਲੀ ਕੀ ਹੋਇਆ ਮਾੜਾ ਜਿਹਾ ਸੁਣਿਓ ਜੇ ਜ਼ਰੂਰ, ਕਿਉਂਕਿ ਗੁਰਸੇਵਕ ਤਾਂ ਨਹੀਂ ਵਾਪਸ ਆ ਸਕਦਾ, ਪਰ ਗੁਰਸੇਵਕ ਕਰਕੇ ਹੋਰ ਨਾ ਜਾਣ ਸਾਡੇ ਪੰਜਾਬ ਦੇ ਬੱਚੇ, ਉਹਦੇ ਲਈ ਤਾਂ ਅਸੀਂ ਕੁਝ ਕਰ ਸਕਦੇ ਹਾਂ। ਜਿਹਦੇ ਕਰਕੇ ਹੁਣੇ ਹੀ ਮੈਂ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ, ਜਿਹਦੇ ਕਰਕੇ ਅਸੀਂ ਇੱਕ ਕਾਨੂੰਨ ਬਣਾਉਣ ਦੀ ਵੀ ਮੰਗ ਕਰ ਰਹੇ ਹਾਂ। ਫਿਰ ਇਹ ਆਂਦੇ ਨੇ ਜੀ ਹੁਣ ਕਿਉਂ ਕਰ ਰਹੇ ਹੋ, ਬਾਅਦ ਚ ਕਰ ਲਓ। ਬਾਅਦ ਚ ਕੌਣ ਸੁਣਦਾ ਯਾਰ? ਆ ਕੁੰਬੜਾ ਕਾਂਡ ਤੋਂ ਬਾਅਦ ਸੁਣ ਲਈ ਕਿਸੇ ਨੇ? ਉਹ ਹੁਸ਼ਿਆਰਪੁਰ ਕਾਂਡ ਤੋਂ ਬਾਅਦ ਸੁਣ ਲਈ ਕਿਸੇ ਨੇ? ਕੋਈ ਨਹੀਂ ਸੁਣਦਾਗਾ। ਅੱਜ ਸੁਣਿਓ ਜੇ ਭੈਣ ਜੀ ਕੀ ਆਂਦੇ ਨੇ, ਹੋਇਆ ਕੀ ਸੀਗਾ, ਦੱਸਿਓ ਜੀ ਬੇਟਾ।
ਆਪ ਤੁਰ ਕੇ ਆਏ ਆ, ਬਲੱਡ ਨਿਕਲਦਾ ਸੀ, ਇੱਥੇ ਹੱਥ ਰੱਖ ਕੇ ਤੁਰ ਕੇ ਆਏ ਆ ਇੱਥੇ ਕਿ ਡਾਕਟਰਾਂ ਨੇ ਚਾਰ ਵਜੇ ਤੱਕ ਹੱਥ ਨਹੀਂ ਲਾਇਆ।
ਕਿੰਨੇ ਵਜੇ ਆ ਗਏ ਸੀ? ਤਿੰਨ ਵਜੇ, ਢਾਈ ਵਜੇ, ਇੱਕ ਵਜੇ ਆ ਗਏ ਸੀ ਇੱਥੇ।
ਨਹੀਂ, ਇੱਕ ਇੱਕ ਵਜੇ ਹੀ ਆ ਗਏ ਸੀ, ਇੱਕ ਡੇਢ ਵਜੇ ਆ ਗਏ ਸੀ। ਚਾਰ ਵਜੇ ਤੱਕ ਕਿਸੇ ਡਾਕਟਰ ਨੇ ਹੱਥ ਨਹੀਂ ਲਾਇਆ। ਪਹਿਲਾਂ ਕਹਿੰਦੇ ਚਾਰ ਲੱਖ ਰੁਪਈਆ ਜਮ੍ਹਾਂ ਕਰਾਓ, ਫਿਰ ਇਕੱਲੇ ਸਟਿਚਸ ਲਾ ਦਿੱਤੇ। ਜਦ ਪਤਾ ਸੀਗਾ ਵੀ ਸਿਚੁਏਸ਼ਨ ਕ੍ਰਿਟੀਕਲ ਆ, ਤੁਸੀਂ ਉਦੋਂ ਹੀ ਉਹਦਾ ਟਰੀਟਮੈਂਟ ਕਰੋ, ਤੁਸੀਂ ਉਦੋਂ ਹੀ ਆਪਰੇਸ਼ਨ ਕਰੋ। ਉਦੋਂ ਪਹਿਲਾਂ ਸਟਿਚਸ ਲਾ ਦਿੱਤੇ, ਉਦੋਂ ਬਾਅਦ ਫਿਰ ਆਪਰੇਸ਼ਨ ਕਰਦੇ ਆ, ਫਿਰ ਚੀਰ ਪਾੜ ਕਰਦੇ ਆ, ਫਿਰ ਉਸ ਤੋਂ ਬਾਅਦ ਤੀਜਾ ਆਪਰੇਸ਼ਨ ਕਰਦੇ ਆ। ਉਹ ਖੋਲ ਕੇ ਦੋ ਘੰਟੇ ਲਗਾਤਾਰ ਖੋਲ ਕੇ ਢਿੱਡ ਇਦਾਂ ਹੀ ਓਪਨ, ਮੁੱਖ ਮੰਤਰੀ ਵੱਲ ਭੱਜ ਗਏ। ਉਹ ਮੌਤ ਨਾਲ ਲੜ ਰਿਹਾ, ਉਹਨੂੰ ਨਹੀਂ ਕੋਈ ਡਾਕਟਰ ਦੇਖ ਰਿਹਾ। ਉਹ ਸ਼ਰਾਬ ਪੀ ਕੇ ਡਿੱਗਿਆ ਆਇਆ ਕਿਸੇ ਵਿਆਹ ਵਿੱਚੋਂ ਤੇ ਉਹਦੀਆਂ ਲੱਤਾਂ ਸੈੱਟ ਕਰ।
ਐ- ਐਡੇ ਵ- ਵੱਡੇ ਹਸਪੀਟਲ 'ਚ ਡਾਕਟਰ ਹੀ ਨਹੀਂ ਹੈਗੇ ਇਹਨਾਂ ਕੋਈ ਨੇ, ਪੂਰੇ ਡਾਕਟਰ ਹੀ ਨਹੀਂ ਹੈ, ਕਿੱਡੀ ਸ਼ਰਮ ਵਾਲੀ ਗੱਲ ਹੈ।
ਕੋਈ ਇੱਕ ਵੀ, ਤੁਸੀਂ ਖੁਦ ਦੇਖੋ, ਜਿੰਨੇ ਕੇਸ ਹੋਏ ਨੇ ਇੱਥੇ, ਕੋਈ ਇੱਕ ਵੀ ਬੰਦਾ
ਹਾਂ,
ਇੱਕ ਮਿੰਟ, ਇੱਕ।
ਬਚ ਕੇ ਗਿਆ ਹੈ?
ਨਹੀਂ ਨਹੀਂ, ਕੋਈ ਬਚ ਕੇ ਨਹੀਂ ਗਿਆ, ਉਹ ਤੇ ਪਤਾ ਹੀ ਹੈ।
ਕੋਈ ਨਹੀਂ ਬਚ ਕੇ ਗਿਆ ਇੱਥੋਂ। ਤੇ ਇਹਨਾਂ ਦੀਆਂ ਡਾਕਟਰਾਂ ਦੀਆਂ।
ਪਹਿਲੀ ਗੱਲ ਉਹ ਇਹ ਚੀਜ਼ ਬੋਲ ਸਕਦੇ ਵੀ ਅਗਰ ਸਾਡੇ ਕੋਲ ਇਹਦੇ ਲਈ ਇਲਾਜ ਨਹੀਂ ਹੈਗਾ ਤੇ ਜਵਾਬ ਹੀ ਦੇ ਦੇਣ, ਭਾਈ ਤੁਸੀਂ ਕਿਤੇ ਹੋਰ ਲੈ ਜਾਓ।
ਕਿਤੇ ਹੋਰ ਚੱਲ ਜਾਓ। ਹਾਂ, ਬਿਲਕੁਲ ਬਿਲਕੁਲ।
ਜਵਾਬ ਦੇ ਸਕਦੇ ਆ ਨਾ। ਕੀ ਫਾਇਦਾ ਇਹੋ ਜਿਹੇ ਡਾਕਟਰਾਂ?
ਮਾਰੋ ਇਹਨਾਂ ਨੂੰ ਤਾਂ ਖੜਾ
ਨਹੀਂ ਨਹੀਂ, ਇਹ ਬੜੇ ਸ਼ਰਮ ਵਾਲੀ ਗੱਲ ਹੈ ਕਿ ਫੋਰਟਿਸ ਏਡੀ ਵੱਡੀ ਵੱਡਾ ਹਸਪੀਟਲ ਹੋਵੇ ਤੇ ਉੱਥੇ ਡਾਕਟਰ ਨਾ ਹੋਣ।
ਸਿਕਿਉਰਿਟੀ ਗਾਰਡ ਖੜੇ ਕੀਤੇ ਨੇ, ਉਹ ਕਿਸੇ ਦੀ ਕੋਈ ਗੱਲ ਨਹੀਂ ਸੁਣਦੇ, ਇੰਨਾ ਰੂਡਲੀ ਬਿਹੇਵ ਕਰਦੇ ਆ ਵੀ ਕੋਈ ਦੁੱਖ ਵਿੱਚ ਤੁਹਾਡੇ ਕੋਲ ਆਇਆ ਹੋਇਆ, ਤੁਸੀਂ ਉਹਨੂੰ ਰੂਡਲੀ ਇੰਨਾ ਬੋਲ ਰਹੇ ਹੋ। ਇਹ ਤੁਹਾਡੇ ਕਿੱਥੇ ਦੀਆਂ ਪੜ੍ਹਾਈਆਂ ਨੇ, ਕਿੱਥੇ ਦੇ ਸੰਸਕਾਰ ਨੇ?
ਬਿੱਲ ਪਹਿਲਾਂ ਕਰਾ ਲਿਆ ਇਹਨਾਂ ਨੇ, ਇਹਨਾਂ ਨੂੰ ਪਤਾ ਹੀ ਸੀਗਾ।
ਗੱਲ ਪੈਸਿਆਂ ਦੀ ਹੁੰਦੀ ਹੈ ਨਾ, ਬਿੱਲ ਪਹਿਲਾਂ ਲੈ ਲਿਆ ਵੀ ਤੁਸੀਂ ਟ੍ਰੀਟਮੈਂਟ ਤਾਂ ਸ਼ੁਰੂ ਕਰੋ।
ਬਿੱਲ, ਹਾਂ, ਬਿੱਲ ਪਹਿਲਾਂ ਲੈ ਲਿਆ ਇਹਨਾਂ ਨੇ।
ਕਿੰਨੇ ਪੈਸੇ ਲਏ ਹੁਣ ਤੱਕ ਜੀ?
ਗਿਆਰਾਂ ਬਾਰਾਂ ਲੱਖ ਲੈ ਲਏ।
ਬਾਰਾਂ ਲੱਖ ਰੁਪਏ।
ਬਾਰਾਂ ਲੱਖ ਰੁਪਇਆ ਤੁਹਾਥੋਂ ਲੈ ਚੁੱਕੇ ਨੇ।
ਲੈ।
ਦੋ ਦੋ ਦਿਨਾਂ ਤੋਂ ਉਹ ਅੰਦਰ ਨੇ ਤੇ ਦੋ ਦਿਨਾਂ ਤੋਂ ਪੇਰੈਂਟਸ
ਆ ਯਾਰ, ਇੱਕ ਤਾਂ ਮੁੰਡਿਆਂ ਨੂੰ ਦੱਸਣਾ ਚਾਹੀਦਾ ਸੀ, ਆਪਾਂ ਐਸਐਸਪੀ ਨੂੰ ਉਹ ਪੈਸੇ ਵਾਪਸ ਲੈਣੇ ਸੀ ਇਹਨਾਂ ਤੋਂ।
ਕਿਸੇ ਨੂੰ ਵੀ ਦੇਖਣ ਨਹੀਂ ਦਿੱਤਾ। ਅੰਕਲ ਜੀ,
ਗਿਆਰਾਂ ਲੱਖ ਰੁਪਇਆ ਅੰਦਰ ਆਪਾਂ ਦਿੱਤਾ ਹੈ, ਦੱਸਿਆ ਕਿਉਂ ਨਹੀਂ ਬਾਰਾਂ ਲੱਖ ਤੁਸੀਂ?
ਬਾਰਾਂ ਬਾਰਾਂ ਲੱਖ।
ਬਾਰਾਂ ਲੱਖ ਦਿੱਤਾ ਪਹਿਲਾਂ। ਇੱਕ ਤੁਹਾਨੂੰ ਹੋਰ ਗੱਲ ਦੱਸਦਾ।
ਤੇ ਸ਼ੇਰਾ ਐਸਐਸਪੀ ਨੂੰ ਆਪਾਂ ਕਹਿਣਾ ਸੀ ਸਾਡੇ ਪੈਸੇ ਵਾਪਸ ਦਵਾਓ।
ਨਹੀਂ ਨਹੀਂ ਵੀਰੇ, ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਮੇਨ ਗੱਲ ਪਤਾ ਕੀ ਹੋਈ? ਸਾਡਾ ਭਰਾ ਐਡਮਿਟ ਕੀਤਾ ਇਹਨਾਂ ਨੇ, ਅਸੀਂ ਇਹਨਾਂ ਨੂੰ ਦੱਸਿਆ ਵੀ ਕਿਰਚ ਲੱਗੀ, ਇਹਨਾਂ ਨੇ ਟਾਂਕੇ ਲਾ ਕੇ ਮੋੜਤਾ।
ਚਿਰਾਗ ਬੁਝਾਇਆ ਸਾਡਾ।
ਉਦੋਂ ਬਾਅਦ ਜਾ ਕੇ ਜਦੋਂ ਉਹਦੇ ਬਲੀਡਿੰਗ ਹੋਈ, ਉਦੋਂ ਬਾਅਦ ਜਾ ਕੇ ਇਹਦਾ ਆਪਰੇਟ ਨੂੰ ਮੰਨੇ ਇਹਨਾਂ ਨੇ। ਅਣਗਹਿਲੀ ਇਹਨਾਂ ਦੀ ਸਭ ਤੋਂ ਵੱਡੀ ਇਹ, ਜਦੋਂ ਮੁੰਡਾ ਸਾਡਾ ਆਇਆ, ਉਹਨਾਂ ਨੂੰ ਦੱਸਿਆ ਵੀ ਆਹ ਚੀਜ਼, ਉਹਨਾਂ ਨੇ ਕੱਲੇ ਟਾਂਕੇ ਲਾ ਕੇ ਤੋਰਤਾ। ਦੋ ਘੰਟੇ ਬਾਅਦ ਜਦੋਂ ਅੰਦਰ ਬਲੀਡਿੰਗ ਵਧੀ ਗਈ, ਢਿੱਡ ਫੁੱਲੀ ਗਿਆ, ਹਾਰਟ ਬੀਟ ਘਟੀ ਗਈ, ਉਦੋਂ ਬਾਅਦ ਜਾ ਕੇ ਇਹਨੂੰ ਐਡਮਿਟ ਕੀਤਾ। ਸਾਨੂੰ ਕਹਿੰਦੇ ਬੰਦਾ ਜਮਾ ਓਕੇ ਆ ਤੁਹਾਡਾ, ਸੌ ਪਰਸੈਂਟ ਸਹੀ ਆ, ਠੀਕ ਹੈ। ਸੱਤ ਅੱਠ ਘੰਟੇ ਨਿਕਲ ਗਏ ਤੇ ਸੱਤ ਅੱਠ ਘੰਟਿਆਂ ਬਾਅਦ ਜਦੋਂ ਕਹਿੰਦੇ ਓਕੇ ਆ, ਮੁੰਡਾ ਬੋਲਦਾ, ਓਕੇ ਸਹੀ ਆ, ਸੱਤ ਅੱਠ ਘੰਟੇ ਬਾਅਦ ਸਾਨੂੰ ਕਹਿ ਰਹੇ ਨੇ ਬੰਦੇ ਦੇ ਤਾਂ ਹਾਰਟ ਰੁਕ ਗਿਆ, ਹਾਰਟ ਬੀਟ ਬੰਦ ਹੋ ਗਈ।
ਐਵੇਂ ਹੀ ਇਹਨਾਂ ਨੇ ਵਰਿੰਦਰ ਘੁੰਮਣ ਮਾਰਤਾ।
ਤੇ ਅੱਧੇ ਘੰਟੇ ਬਾਅਦ ਕਹਿ ਰਹੇ ਨੇ ਵੀ ਉਹ ਸਹੀ ਹੋ ਗਿਆ, ਤੁਹਾਡੇ ਚਾਂਸ ਵੱਧ ਗਏ, ਠੀਕ ਹੈ। ਤੇ ਫੇਰ ਕਹਿੰਦੇ ਨੇ ਉਹਦੇ ਗੁਰਦੇ ਦਾ ਉਹ ਆ ਫਲਾਨਾ ਧਮਕਾ, ਆਹ ਚੀਜ਼ਾਂ ਬੋਲਦੇ ਰਹੇ।
ਉਹ ਤਾਂ ਜਮਾ ਕਰਾ ਲਏ ਇਹਨਾਂ ਕੋਲੋਂ।
ਸਾਈਨ ਕਰਾਉਂਦੇ ਸੀ। ਮੇਨ ਚੀਜ਼, ਬੰਦਾ ਸਾਡਾ ਚਾਹੇ ਪਹਿਲਾਂ ਹੀ ਪੂਰਾ ਹੋ ਗਿਆ, ਸਾਨੂੰ ਦੱਸ ਤਾਂ ਦਿੰਦੇ।
ਮੇਨ ਸ਼ੇਰਾ ਕੀ ਹੈ ਇਹਨਾਂ ਦਾ?
ਇਹ ਮਰੇ ਪਏ ਦੀਆਂ ਲਾਸ਼ਾਂ ਦੇ ਤਮਾਸ਼ਾ ਦੇ
ਲਾਸ਼ਾਂ ਦਾ ਪੈਸਾ ਖਾ ਰਹੇ ਆ ਇਹ।
ਨਹੀਂ ਪਤਾ ਕੀ ਹੈ?
ਇੱਥੇ ਅੱਜ ਤੱਕ ਕਿਹੜਾ ਬਚਿਆ?
ਬਿਲਕੁਲ ਬਿਲਕੁਲ ਸਹੀ ਗੱਲ ਏ।
ਜਦੋਂ ਭਗਵੰਤ ਮਾਨ ਆਇਆ, ਸੀਐਮ ਆਇਆ, ਠੀਕ ਹੈ। ਇੱਕ ਮਿੰਟ ਵੀਰੇ, ਸਾਡੇ ਬੰਦੇ ਕੋਲ ਇੱਕ ਡਾਕਟਰ ਨਹੀਂ ਸੀ, ਗਿਆਰਾਂ ਤੋਂ ਬਾਰਾਂ ਡਾਕਟਰ ਉਹ ਬੰਦੇ ਦੇ ਕੋਲ ਖੜੇ ਸੀ। ਅੱਠ ਘੰਟੇ ਸਾਨੂੰ ਕਿਸੇ ਨੇ ਬੰਦੇ ਦੀ ਖਬਰ ਤੱਕ ਨਹੀਂ ਦਿੱਤੀ ਸਾਡੇ ਦੀ, ਅਸੀਂ ਅੰਦਰ ਜਾ ਕੇ ਮੁੜਦੇ ਰਹੇ ਆ। ਆਹ ਹਾਲ ਕੀਤਾ ਇਹਨਾਂ ਨੇ।
ਇਧਰੋਂ ਆਪਰੇਸ਼ਨ ਕਰਦੇ ਢਿੱਡ ਖੁੱਲਾ ਛੱਡ ਕੇ ਭਗਵੰਤ ਮਾਨ ਕੋਲੇ ਬੈਠੇ ਸੀ।
ਬੜੀ ਹੈਰਾਨਗੀ ਵਾਲੀ ਗੱਲ ਆ।
ਹੁਣ ਇਹ ਇਹ ਹਸਪੀਟਲ ਨੇ ਯਾਰ, I can't understand.
ਡਾਕਟਰਾਂ ਨੂੰ ਬਾਹਰ ਕੱਢ ਕੇ ਪੁੱਛੋ ਤੁਹਾਡੇ ਕੋਲ ਕੀ ਆ, ਤੁਹਾਡੇ ਕੋਲ ਪੜ੍ਹਾਈਆਂ ਕੀ ਨੇ ਡਾਕਟਰੀ ਦੀਆਂ?
ਬਾਈ, ਇਹਨਾਂ ਦੀ ਅਣਗਹਿਲੀ ਬਹੁਤ ਵੱਡੀ ਆ। ਜਦੋਂ ਬੰਦਾ ਆਇਆ, ਉਹਦਾ ਪ੍ਰੋਪਰ ਟ੍ਰੀਟਮੈਂਟ ਕਰੋ। ਉਹਨੂੰ ਦੇਖਿਆ ਨਹੀਂ, ਅੰਦਰ ਉਹਦੇ ਬਲੀਡਿੰਗ ਹੋ ਰਹੀ ਆ, ਸਭ ਕੁਝ, ਉਹਦੇ ਉੱਤੋਂ ਟਾਂਕੇ ਲਾ ਕੇ ਤੋਰਤਾ ਵੀ ਹਾਂ ਤੂੰ ਸਹੀ ਆ। ਤੇ ਮਾਰਨ ਵਾਲੇ ਤਾਂ ਫਿਰ ਇਹੀ ਨੇ। ਉਦੋਂ ਬਾਅਦ ਰੱਖਿਆ ਸਾਨੂੰ।
ਆ ਯਾਰ, ਇੱਥੇ ਕੋਈ ਬੰਦਾ ਹੈਗਾ ਪੁਲਿਸ ਵਾਲਿਆਂ ਦਾ ਹੈਗਾ ਕੋਈ ਬੰਦਾ?
ਅਸੀਂ ਨਾ ਤਿੰਨ ਵਜੇ ਤੋਂ ਫੋਨ ਕਰ ਰਹੇ ਹਾਂ।
ਡੀਐਸ ਭੁਪਿੰਦਰ ਦੇਖੀ, ਕੋਈ ਡੀਐਸਪੀ ਸਾਹਿਬ ਜਾਂ ਐਸਪੀ ਹੈਗੇ, ਬੁਲਾਇਓ ਜੀ ਇੱਕ ਸੈਕਿੰਡ।
ਪੁਲਿਸ ਵੀ ਵਿਕੀ ਹੋਈ ਆ ਜੀ।
ਜੋ ਵੀ ਹੈ। ਨਹੀਂ ਕੋਈ ਨਹੀਂ, ਇੱਕ ਗੱਲ ਆ ਬਾਰਾਂ ਲੱਖ ਵਾਲੀ ਗੱਲ ਤਾਂ ਦੱਸੀ, ਉਦੋਂ ਮੁੰਡਾ ਭੁੱਲ ਗਿਆ ਦੱਸਣੋਂ। ਇੱਥੇ ਮੁੱਖ ਮੰਤਰੀ ਨੂੰ ਪਿੱਛੋਂ ਦੀ ਕੱਢਤਾ।
ਡੀਐਸਪੀ ਸਾਹਿਬ ਨੂੰ ਬੁਲਾ।
ਪੁਲਿਸ ਵਾਲਿਆਂ ਨੂੰ ਕਹੀ ਸੀ ਵੀ ਸਾਡੇ ਨਾਲ ਥੋੜਾ ਟਾਈਮ ਖੜਾ ਕੇ ਗੱਲ ਕਰਾ ਦਿਓ,
ਇਹ ਭੱਜਣ ਦਾ ਮਤਲਬ ਕੀ ਆ? ਬਹਿ ਕੇ ਗੱਲ ਕਰਨ।
ਹਾਂ।
ਅਸੀਂ ਕਿਹੜਾ ਉਹਨੂੰ ਮਾਰ ਦੇਣ ਲੱਗੇ? ਸਾਨੂੰ ਥੋੜੀ ਗੱਲ ਕਰਾ ਦਿਓ ਸਾਡੀ।
ਗੱਲ ਹੋਊਗੀ ਵੀਰੇ, ਇਹ ਨਹੀਂ ਇਨਸਾਫ ਦੇਣਗੇ ਤੇ ਸਾਨੂੰ ਇਨਸਾਫ ਲੈਣਾ ਆਉਂਦਾ ਤੇ ਸਾਡੇ ਨਾਲ ਕੁਛ ਹੋ ਜਵੇ ਯਾਰ।
ਉਹ ਸ਼ੇਰਾ ਕਿਉਂ ਨਹੀਂ ਤੁਹਾਡੇ ਉਹ ਤੁਹਾਡੇ ਨਾਲ ਪੰਜਾਬ ਆ ਸਾਰਾ ਯਾਰ, ਐ ਕਿਵੇਂ ਅਸੀਂ ਤੁਹਾਡੇ ਨਾਲ
ਤੁਹਾਡੇ ਨਾਲ ਪੂਰਾ ਪੰਜਾਬ ਖੜਾ ਹੋਊਗਾ।
ਸਾਡੇ
ਆਏ। ਇਹਨਾਂ ਨੇ ਦੱਸਿਆ ਹੁਣੇ ਕਿ ਬਾਰਾਂ ਲੱਖ ਰੁਪਇਆ ਇਹਨਾਂ ਨੇ ਹੋਟਲ ਵਾਲਿਆਂ ਨੇ ਲੈ ਲਿਆ। ਸਰ, ਆ ਕੀ ਹੈ ਇਹਨਾਂ ਦਾ ਨਾਮ?
ਹਸਪੀਟਲ ਵਾਲਿਆਂ ਨੇ।
ਵੈਸੇ ਤਾਂ ਸਹੀ ਨਿਕਲਿਆ, ਇਹ ਹੋਟਲ ਹੀ ਹੈ ਆ ਹੌਸ।
ਹੋਟਲ ਹੀ ਹੈ ਜੀ, ਹੋਟਲ ਜਨਾਬ। ਸਰ ਕੀ ਗੱਲ ਹੋਈ?
ਇੱਕ ਮਿੰਟ ਬਾਈ, ਇੱਕ ਮਿੰਟ ਸਰ ਜੀ। ਉਹ ਬਾਰਾਂ ਲੱਖ ਇੱਕ ਤਾਂ ਪਲੀਜ਼ ਵਾਪਸ ਕਰੋ। ਉਹ ਮੁੰਡਾ ਖੁਦ ਚੱਲ ਕੇ ਆਇਆ ਜਿਹਦੇ ਵੱਜਿਆ ਗੁਰਸੇਵਕ, ਔਰ ਉਹ ਵਿਚਾਰੇ ਦਾ ਢਿੱਡ ਖੋਲ ਕੇ ਤਿੰਨ ਘੰਟੇ ਤੱਕ ਡਾਕਟਰ ਪਤਾ ਨਹੀਂ ਕਿੱਧਰ ਘੁੰਮਦੇ ਰਹੇ।
ਹੂੰ ਹੂੰ ਹਾਂ ਜੀ,
ਪਹਿਲਾਂ ਦੇ ਪੈਸੇ ਜਮ੍ਹਾਂ ਕਰਾਓ, ਔਰ ਪੈਸੇ ਬਾਰਾਂ ਲੱਖ ਜਮ੍ਹਾਂ ਕਰਾ ਲਿਆ।
ਚਾਰ ਵਜੇ ਮੈਨੂੰ ਫੋਨ।
ਹੁਣ ਮੈਨੂੰ ਦੱਸੋ ਲਈ ਤਿੰਨ ਘੰਟਿਆਂ ਦਾ ਜਾਂ ਚਾਰ ਘੰਟਿਆਂ ਦਾ ਬਾਰਾਂ ਲੱਖ ਰੁਪਇਆ ਲੈ ਕੇ ਬੈਠੇ ਹੋਏ ਨੇ ਇਹ ਲੋਕ। ਇੱਕ ਤਾਂ ਪਰਿਵਾਰ ਤੇ ਭੀੜ ਬਣੀ ਹੋਈ, ਪੱਚੀ ਮੈਂਬਰਾਂ ਦਾ ਕੱਲਾ ਆ ਸਾਰਾ ਪਰਿਵਾਰ ਬੈਠਾ ਉਹਨਾਂ।
ਹਸਪੀਟਲ ਦੀ ਅਣਗਹਿਲੀ ਆ, ਚਾਹੇ ਪੈਸੇ ਖਾਣ ਕਰਕੇ ਲਾ ਲਓ, ਚਾਹੇ ਜਿੱਦਾਂ ਮਰਜ਼ੀ। ਸਾਡਾ ਬੰਦਾ ਆਇਆ ਉੱਥੋਂ ਚੱਲ ਕੇ ਜਨਾਬ, ਉਹਨਾਂ ਇਹਨਾਂ ਨੇ ਨਾ ਕੱਲੇ ਉਹਦੇ ਟਾਂਕੇ ਲਾ ਕੇ ਉਹਨੂੰ ਭੇਜਤਾ।
ਤੁਸੀਂ ਨਾ ਥੋੜੇ ਜਿਹੀ ਲਿਖਤੀ ਵੀ ਸਾਨੂੰ ਦੇ ਦਿਓ,
ਦੋ ਘੰਟੇ ਬਾਅਦ।
ਹਾਂ, ਦੋ
ਹਾਂਜੀ ਹਾਂਜੀ, ਉਹ ਸਭ
ਇਹ
ਦੋ ਸਹੀ ਗੱਲ।
ਦੇਵਾਂਗੇ।
ਐਸਐਚਓ ਅੱਠ ਫੇਜ਼ ਨੂੰ ਦੇਣਾ ਹੈ।
ਇਹ ਚੀਜ਼ ਅਸੀਂ ਤੁਹਾਨੂੰ ਹੁਣੇ ਲਿਖ ਕੇ ਨਹੀਂ ਨਹੀਂ
ਇਹਨਾਂ ਨੇ ਇਹਨਾਂ ਦੀ
ਹਾਂ,
ਇਹ
ਕਰਤੂਤ ਦੱਸ
ਲਿਖਤੀ ਦਵਾਨੇ ਤੁਹਾਨੂੰ।
ਤਾਂ ਹੁਣ ਹਸਪੀਟਲ ਦੇ ਬਾਹਰ ਬੈਠੇ ਆ ਨਾ ਸਰ, ਤੁਸੀਂ ਮੈਨੇਜਮੈਂਟ ਤੋਂ ਪੁੱਛੋ ਨਾ ਇਹ ਗੱਲ।
ਮੈਂ ਕਿਹਾ ਸਰ, ਮਾੜੀ ਜੀ ਦੋ ਮਿੰਟ ਚਾਰ ਲਾਈਨਾਂ ਲਿਖੋ ਐਸਐਚਓ ਅੱਠ ਫੇਜ਼ ਨੂੰ, ਮੈਂ ਹੁਣੇ ਹੀ ਇਹ ਆ ਆ ਵੇਖੋ, ਆ ਨਾਲ ਖੜਾ ਹੈ।
ਉਹਨਾਂ ਨੂੰ ਬੁਲਾ ਲਓ, ਹੁਣੇ ਪੁੱਛ ਲਓ ਸਰ, ਹੁਣੇ ਤੁਹਾਨੂੰ ਦੇ ਦਿੰਨੇ ਆ ਅਸੀਂ ਲਿਖ ਕੇ।
ਜਨਾਬ, ਇਹਨਾਂ ਦੀ ਕਰਤੂਤ, ਇਹਨਾਂ ਨੇ ਟਾਂਕੇ ਲਾ ਕੇ ਭੇਜਤਾ ਸਾਡਾ ਬੰਦਾ। ਦੋ ਘੰਟੇ ਬਾਅਦ ਉਹ ਸਹੀ ਸੀ ਬਿਲਕੁਲ।
ਇਹ ਲਿਖਤੀ ਦਵਾਓ ਜੀ।
ਜਦੋਂ ਬੰਦਾ ਚੱਲ ਕੇ ਆ ਰਿਹਾ, ਦੋ ਘੰਟੇ ਸਹੀ ਆ, ਤੇ ਅੰਦਰੋਂ ਜਦੋਂ ਥੋੜੀ ਜਿਹੀ ਬਲੀਡਿੰਗ ਹੋਈ ਤੇ ਇਹਨਾਂ ਕੋਲ ਪਾਇਆ, ਇਹ ਕਹਿੰਦੇ ਸਹੀ ਆ, ਅੰਦਰ ਕੱਲਾ ਗੁਰਦੇ ਤੇ ਉਹ ਆ, ਤੁਹਾਡਾ ਬੰਦਾ ਓਕੇ ਆ।
ਹਾਂ, ਮੁੰਡੇ ਨੂੰ ਕਹੋਗਾ ਲਿਖਤੀ।
ਇਹਨਾਂ ਨੇ ਆਹ ਗੱਲ ਕਹੀ। ਉਦੋਂ ਬਾਅਦ ਪਤਾ ਨਹੀਂ ਦਿਲ ਦੇ ਵਿੱਚ ਕੀ ਆਇਆ, ਥੋੜੇ ਟਾਈਮ ਬਾਅਦ ਅਸੀਂ ਫੇਰ ਪੁੱਛਿਆ, ਕਹਿੰਦੇ ਸਹੀ ਆ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਨਾ, ਇਹ ਕਹਿੰਦੇ ਆਪਰੇਟ ਹੋਊਗਾ ਬੰਦੇ ਦਾ, ਤਿੰਨ ਆਪਰੇਟ ਕਰਨੇ ਆ, ਤੁਸੀਂ ਸਾਈਨ ਕਰੋ। ਅਸੀਂ ਉਵੇਂ ਹੀ ਕਰੀ ਗਏ, ਪੈਸੇ ਜਮ੍ਹਾਂ ਕਰਾਈ ਗਏ, ਸਭ ਕੁਝ ਕਰੀ ਗਏ, ਤੇ ਸਾਨੂੰ ਕਹਿੰਦੇ ਬੰਦਾ ਤੁਹਾਡਾ ਸਹੀ ਹੈ। ਸਾਨੂੰ ਉਹ ਆਏ ਤੇ ਸਾਨੂੰ ਪਤਾ ਕੀ ਕਹਿੰਦੇ ਲਿਖ ਕੇ? ਕਹਿੰਦੇ ਐ ਲਿਖ ਦੋ ਉਹਦੇ ਪੇਪਰ ਦੇ ਵਿੱਚ ਵੀ ਬੰਦਾ ਥੋ- ਥੋ- ਸਾਡਾ ਸੀਰੀਅਸ ਆ, ਵੀ ਬਚਣ ਦੇ ਚਾਂਸ ਘੱਟ ਨੇ, ਤੇ ਇਹਨੂੰ ਅਸੀਂ ਓਪੀਡੀ ਦੇ ਵਿੱਚ ਆਪਰੇਟ ਲਈ ਜਾਣ ਦੀ ਉਹ ਦਿੰਨੇ ਆ ਸਾਈਨ ਕਰਕੇ। ਅਸੀਂ ਉਹ ਚੀਜ਼ ਦਿੱਤੀ ਨਹੀਂ। ਇਹਨਾਂ ਨੇ ਸਾਨੂੰ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ, ਤੇ ਜਦੋਂ ਸਵੇਰੇ ਅਸੀਂ ਇਹਨਾਂ ਨੂੰ ਪੁੱਛਦੇ ਆ, ਹਾਂ, ਇੱਕ ਸੌ ਇੱਕ ਪਰਸੈਂਟ।
ਤੇ ਪਹਿਲਾਂ ਇਹਨਾਂ ਨੇ ਕਹਿਤਾ ਸੀ ਸਹੀ ਹੈ।
ਜਦੋਂ ਟਾਂਕੇ ਲਾਏ ਨੇ, ਉਦੋਂ ਸੱਤ ਅੱਠ ਘੰਟੇ ਬਾਅਦ ਇਹਨਾਂ ਨੇ ਕਿਹਾ ਵੀ ਗੁਰਦੇ ਦੇ ਵਿੱਚ ਪ੍ਰੋਬਲਮ ਆ, ਇਹ ਪੈਸੇ ਖਾਣ ਕਰਕੇ ਕੀਤਾ।
ਇੱਕ ਆ ਭੈਣ ਨੇ ਕਿਹਾ, ਇੱਕ ਇਹਨਾਂ ਨੇ ਕਿਹਾ ਕਿ ਤਿੰਨ ਘੰਟੇ ਖੋਲ ਕੇ ਪਿਆ ਰਿਹਾ, ਉਹ ਤੋਂ ਪਹਿਲਾਂ ਹੀ।
ਸਾਡਾ ਬੰਦਾ ਬੋਲ ਰਿਹਾ ਸੀ। ਹਾਂ, ਤੁਹਾਨੂੰ ਜਦ ਸੀਐਮ ਆ ਗਿਆ, ਜਿੰਨੇ ਡਾਕਟਰ ਸੀ ਸਾਰੇ ਤਾਂ ਉਹਦੇ ਦਾਲੇ ਹੋ ਗਏ।
ਬਾਰਾਂ ਤੇਰਾਂ ਡਾਕਟਰ ਸੀਐਮ ਨਹੀਂ ਵਾਗੇ।
ਇਹਦੇ ਕੋਲ ਕੋਈ ਡਾਕਟਰ ਨਹੀਂ ਸੀ। ਇਹਨੂੰ ਆਪਰੇਟ ਵਾਸਤੇ ਖੋਲ ਕੇ ਉਦਾਂ ਹੀ ਛੱਡ ਕੇ ਚਲੇ ਗਏ।
ਇੱਕ ਕੰਮ ਕਰ ਲਓ ਆ, ਜਿਵੇਂ ਇਹਨਾਂ ਨੇ ਕਿਹਾ ਹੈ, ਇੱਕ ਕੰਮ ਕੋ- ਕੋਈ ਵੀ ਆਪਣਾ ਇੱਕ ਮੁੰਡਾ
ਇਹਨਾਂ ਦੀ ਆਪਾਂ ਸੀਸੀਟੀਵੀ ਕਢਾ ਕੇ ਦੇਣ,
ਕਾਗਜ਼ ਲਿਖ ਲਓ ਕਾਗਜ਼ ਤੇ।
ਬੈਠੋ, ਇਹ ਲਿਖ ਲਓ ਸਾਰੀ ਗੱਲ, ਇਹ ਆਪਾਂ ਲਿਖ ਕੇ ਹੁਣੇ ਦੇਈਏ।
ਕਿੱਥੋਂ ਦਿਖਾ ਨਵਾਬ।